ਡਾਕਟਰ ਅਜੈਪਾਲ ਸਿੰਘ, ਜਿਨ੍ਹਾਂ ਨੇ ਇੱਕ ਬੜੀ ਪਿਆਰੀ ਪੁਸਤਕ ਲਿਖੀ ਹੈ, ਪੰਜਾਬ ਸਰਕਾਰ ਵੱਲੋਂ ਵੀ ਬੜੀ ਸਲਾਹਤਾ ਮਿਲੀ ਇਹਨਾਂ ਨੂੰ, ਅਤਰ ਦੀ ਮਹਿਕ। ਪਰਮ ਪਿਆਰੇ ਧੰਨ ਧੰਨ ਬਾਬਾ ਅਤਰ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਉਹਨਾਂ ਨੇ ਪੁਸਤਕ ਲਿਖੀ ਹੈ। ਖਿਆਲਾਂ ਦੀ, ਹਿਰਦੇ ਦੀ, ਉਹਨਾਂ ਦੀ ਜੀਵਨੀ ਦੀ ਭਾਵਨਾ ਇਹਨਾਂ ਨੇ ਅਣਗਿਣਤ ਵਿਦਵਾਨਾਂ ਤੋਂ ਪੜ੍ਹਦਿਆਂ ਸੁਣਦਿਆਂ ਜੋ ਸਾਂਝ ਪਾਈ, ਉਹ ਪੁਸਤਕ ਲਿਖੀ ਹੈ। ਤੇ ਮਾਨਯੋਗ ਕਥਾਕਾਰ ਭਾਈ ਸਾਹਿਬ ਸਿੰਘ ਜੀ ਸ਼ਾਹਬਾਦ ਉਹ ਪੁਸਤਕ ਸੰਗਤ ਦੇ ਸੰਗਤ ਦੇ ਸਨਮੇ ਸਨਮੁਖ ਰਿਲੀਜ਼ ਕਰਨਗੇ। ਬੜੇ ਪ੍ਰੇਮ ਨਾਲ ਡਾਕਟਰ ਅਜੈਪਾਲ ਸਿੰਘ ਜੀ ਪਰਿਵਾਰ ਸਹਿਤ ਪਹੁੰਚੇ ਨੇ। ਗੁਰੂ ਘਰ ਵੱਲੋਂ ਅਸੀਂ ਵੀ ਉਹਨਾਂ ਦਾ ਸਨਮਾਨ ਕਰਾਂਗੇ। ਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਮਾਤਾ ਸਾਹਿਬ ਕੌਰ ਜੀ ਦੇ ਚਰਨਾਂ 'ਚ ਅਰਦਾਸ, ਅਜਿਹੇ ਵਿਦਵਾਨਾਂ ਤੇ ਉਹਨਾਂ ਦੀ ਬਖਸ਼ਿਸ਼ ਰਵੇ। ਇਹਨਾਂ ਦੀ ਕੁੱਲ, ਇਹਨਾਂ ਦਾ ਪਰਿਵਾਰ ਧੰਨ ਹੋ ਗਿਆ, ਪਵਿੱਤਰ ਹੋ ਗਿਆ, ਜਿਸ ਪਰਿਵਾਰ ਦੇ ਮੈਂਬਰ ਨੇ ਸਤਪੁਰਖਾਂ ਦੀ ਉਪਮਾ ਆਪਣੇ ਹਸਤ ਕਮਲਾਂ ਨਾਲ ਲਿਖੀ, ਖਿਆਲਾਂ ਵਿੱਚੋਂ ਸਾਂਝੀ ਕੀਤੀ। ਸੰਪਰਦਾਇ ਨਾਨਕਸਰ ਇੱਥੋਂ ਦੇ ਸਮੁੱਚੇ ਸੇਵਾਦਾਰਾਂ ਵੱਲੋਂ, ਮਾਨਯੋਗ ਭਾਈ ਸਾਹਿਬ ਸਿੰਘ ਜੀ ਸ਼ਾਹਬਾਦ markande ਵੱਲੋਂ ਡਾਕਟਰ ਅਜੈਪਾਲ ਸਿੰਘ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਪਿਆਰੀ ਪੁਸਤਕ ਅਤਰ ਦੀ ਮਹਿਕ ਲਿਖੀ ਹੈ।
ਪਿਆਰੀ ਸਾਧ ਸੰਗਤ, ਅੱਜ ਦਾ ਦਿਨ ਇਸ ਪਵਿੱਤਰ ਸਥਾਨ ਤੇ ਡਾਕਟਰ ਅਜੈਪਾਲ ਸਿੰਘ ਜੀ ਵੱਲੋਂ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲਿਆਂ ਦੇ ਜੀਵਨ ਉੱਤੇ ਜੋ ਅਤਰ ਦੀ ਮਹਿਕ ਪੁਸਤਕ ਲਿਖੀ ਹੈ, ਦਾਸ ਕਿਉਂਕਿ ਉਸ ਸਥਾਨ ਦਾ ਵਿਦਿਆਰਥੀ ਹੈ। ਤਿੰਨ ਸਾਲ ਸੰਤ ਅਤਰ ਸਿੰਘ ਜੀ ਮਹਾਰਾਜ ਦੇ ਜਨਮ ਨਗਰ ਪਿੰਡ ਚੀਮਾ ਵਿਖੇ ਸੰਤ ਤੇਜਾ ਸਿੰਘ ਜੀ ਮਹਾਰਾਜ double M A Harvard University ਦੀ ਛਤਰ ਛਾਇਆ ਹੇਠ ਇਹ ਗੁਰਮਤਿ ਦੀ ਵਿੱਦਿਆ ਪ੍ਰਾਪਤ ਕੀਤੀ। ਸਮੇਂ-ਸਮੇਂ ਇਹਨਾਂ ਨੇ ਦਾਸ ਕੋਲੋਂ ਕੁਝ ਜਾਣਕਾਰੀਆਂ ਵੀ ਲਈਆਂ, ਕਿਉਂਕਿ ਮੈਂ ਉੱਥੇ ਦਾ ਵਿਦਿਆਰਥੀ ਸੀ। ਮੈਂ ਡਾਕਟਰ ਅਜੈਪਾਲ ਸਿੰਘ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਲੋਕ ਹੋਰ ਬੜੀਆਂ ਪੁਸਤਕਾਂ ਲਿਖਦੇ ਨੇ, ਪਰ ਮਹਾਂਪੁਰਖਾਂ ਦੇ ਜੀਵਨ ਨੂੰ ਲਿਖਣਾ ਸਿਫਾਰਿਸ਼ ਕਰਾਂਗਾ ਕਿ ਇਹ ਪੁਸਤਕ ਪੜ੍ਹੋ, ਵਿਚਾਰ ਕਰੋ। ਤੇ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਹਮੇਸ਼ਾ ਇੱਕੋ ਹੀ ਸੰਦੇਸ਼ ਦਿੱਤਾ ਹੈ, ਭਾਈ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ।
ਇਹ ਚਾਰ ਕੰਮ ਜਿਹੜਾ ਗੁਰਸਿੱਖ ਕਰੇਗਾ, ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਏ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਉੱਤਮ ਕਾਂਢੀਐ ਵਿਰਲੇ ਕੇ। ਉਹਨਾਂ ਦੀ ਸਾਂਝ ਪਰਮੇਸ਼ਵਰ ਨਾਲ ਬਣੇਗੀ, ਤੇ ਜਿਨ੍ਹਾਂ ਦੀ ਸਾਂਝ ਪਰਮੇਸ਼ਵਰ ਨਾਲ ਬਣ ਗਈ, ਫਿਰ ਰੱਖੇ ਰੱਖਣਹਾਰ ਆਪ ਵਾਰਿਆਂ, ਗੁਰ ਕੀ ਪੈਰੀ ਪਾਏ ਕਾਜ ਸਵਾਰਿਆਂ, ਹੋਆ ਆਪ ਦਿਆਲ ਮਨੋ ਨਾ ਵਿਸਾਰਿਆਂ, ਸਾਧ ਜਨਾਂ ਕੇ ਸੰਗ ਭਵਜਲ ਤਾਰਿਆਂ, ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਵਿਦਾਰਿਆਂ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹਿ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ। ਡਾਕਟਰ ਸਾਹਿਬ ਭਾਗਸ਼ਾਲੀ ਹਨ, ਇਹਨਾਂ ਦੇ ਉਹ ਹੱਥ, ਇਹਨਾਂ ਦੀ ਉਹ ਕਲਮ ਵੀ ਭਾਗਸ਼ਾਲੀ ਹੈ ਜਿਸ ਨੇ ਸੰਤ ਅਤਰ ਸਿੰਘ ਜੀ ਮਹਾਰਾਜ ਦਾ ਜੀਵਨ ਲਿਖ ਕੇ ਸਾਡੇ ਹਵਾਲੇ ਕੀਤਾ। ਮੈਂ ਭਾਸ਼ਾ ਵਿਭਾਗ ਦਾ ਜਾਂ ਜਿਨ੍ਹਾਂ ਨੇ ਵੀ ਇਹਦੇ ਵਿੱਚ ਸਹਿਯੋਗ ਕੀਤਾ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ। Waheguru ਜੀ ਕਾ ਖਾਲਸਾ, Waheguru.
ਮਾਤਾ ਜੀ ਨੂੰ ਆਪ ਜੀ ਸਮਾਪਤ ਪ੍ਰਸਾਦ ਦੇ ਦਿਓ। ਸਾਹਮਣੇ ਸਰਬ ਸੂਖ ਹਰ।
ਹਰ ਨਾਮ।